ਮੈਂ ਇਸ ਟਾਈਮ ਖੜ੍ਹਾ ਜੀ ਰਤਵਾੜਾ ਸਾਹਿਬ ਦੇ ਵਿੱਚ। ਸੰਤ ਬਾਬਾ ਵਰਿਆਮ ਸਿੰਘ ਜੀ ਦਾ ਇਹ ਅਸਥਾਨ ਆ। ਜਿੱਡਾ ਵੱਡਾ ਨਾਮ, ਜਿੱਡਾ ਵੱਡਾ ਸਥਾਨ ਆ, ਤੇ ਇਹ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਵੀ ਜਿਹੜੀ ਹੈ ਓਨੀ ਵੱਡੀ ਚੱਲੀ ਹੈ। 16 ਟਰੱਕ ਜਿਹੜੇ ਦੱਸੇ ਜਾ ਰਹੇ ਨੇ, ਇਹ ਹੜ੍ਹ ਪੀੜਤਾਂ ਵਾਸਤੇ ਜਾ ਰਹੇ ਆ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਾਣਗੇ ਪਹਿਲੇ ਪੜਾਅ ਦੇ ਵਿੱਚ। ਅੱਗੇ ਕੀ ਪਲੈਨਿੰਗਾਂ ਨੇ, ਇਹ ਸਾਰੀ ਗੱਲਬਾਤ ਆਪਾਂ ਕਰਾਂਗੇ। ਤੇ ਮੇਰੇ ਨਾਲ ਨੇ ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜਾ ਸਾਹਿਬ ਤੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਪਲੈਨਿੰਗ ਹੈ ਜੀ ਆਪਣੀ ਤੇ ਟਰੱਕਾਂ ਦੇ ਵਿੱਚ ਕੀ ਕੁਛ ਹੈ ਜੀ?
ਇਸ ਤਰ੍ਹਾਂ ਜੀ ਕਿ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹਦੇ ਨਾਲ ਸਾਰਿਆਂ ਦਾ ਦਿਲ ਵਲੂੰਧਰਿਆ ਗਿਆ। ਹਾਂਜੀ। ਸਾਡਾ ਇੱਕ ਫਰਜ਼ ਬਣਦਾ ਹੈ ਕਿ ਜਿਵੇਂ ਅਸੀਂ ਇੱਕ ਪਰਿਵਾਰ ਹਾਂ ਸਾਰਾ, ਬਿਲਕੁਲ। ਇਹ 'ਚ ਕੋਈ ਦਾਨ ਪੁੰਨ ਨਹੀਂ।
ਬਿਲਕੁਲ, ਬਿਲਕੁਲ।
ਔਰ ਸਾਰੇ ਲੱਗੇ ਹੋਏ ਨੇ। ਹਾਂਜੀ। ਮਹਾਂਪੁਰਸ਼ ਸਾਡੇ ਵੱਡੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਵਰਿਆਮ ਸਿੰਘ ਜੀ, ਉਹਨਾਂ ਨੇ ਜੋ ਸਾਨੂੰ ਸਾਰਿਆਂ ਨੂੰ, ਅਸੀਂ ਬੱਚੇ ਹਾਂ, ਵੱਡੇ ਛੋਟੇ ਭਰਾ ਵਾਂ।
ਬਿਲਕੁਲ।
ਮੇਰੇ ਨਾਲ ਹੁਣ ਵਾਈਸ ਚੇਅਰਮੈਨ ਬਾਬਾ ਕਰਨੈਲ ਸਿੰਘ ਜੀ, ਵਾਈਸ ਚੇਅਰਮੈਨ ਬਾਬਾ ਹਰਪਾਲ ਸਿੰਘ ਜੀ, ਭਾਈ ਜਸਵਿੰਦਰ ਸਿੰਘ ਜੀ, ਡਾਕਟਰ ਸੁਖਵਿੰਦਰ ਸਿੰਘ ਜੀ, ਭਾਈ ਕੁਲਬੀਰ ਸਿੰਘ, ਭਾਈ ਕੁਲਦੀਪ, ਸਾਰੇ ਸਿੰਘ ਜਿਹੜੇ ਨੇ, ਹਾਂਜੀ। ਔਰ ਬਹੁਤ ਸਿੰਘ ਜਿਹੜੇ ਬਚਪਨ ਤੋਂ ਆਏ ਆ ਤੇ ਸਾਰੀ ਉਮਰ ਇੱਥੇ ਲਾਈ ਹੈ। ਹਾਂਜੀ, ਹਾਂਜੀ। ਨਾਲ ਸੰਗਤਾਂ ਨੇ, ਟਰਸਟ ਆ, ਗੁਰਦੁਆਰਾ ਸਾਹਿਬ ਦੇ ਸਾਰੇ ਸਿੰਘ, ਸਾਰੇ।
ਬਿਲਕੁਲ, ਬਿਲਕੁਲ।
ਹਾਂਜੀ, ਤਾਂ ਉਹਨਾਂ ਨੇ ਇੱਕ ਸਿਖਾਇਆ ਹੈ ਵੀ ਆਪਾਂ ਸੇਵਾਦਾਰ ਬਣ ਕੇ ਰਹਿਣਾ।
ਬਿਲਕੁਲ।
ਜਦੋਂ ਵੀ ਕਿਤੇ ਆਫਤਾਂ ਆਈਆਂ ਨੇ, ਹਾਂਜੀ। ਉਸ ਵੇਲੇ ਹੀ ਇਸ ਟਰਸਟ ਵੱਲੋਂ ਜਿੰਨੀ ਸੇਵਾ ਹੋ ਸਕੀ ਉਹਨਾਂ ਨੇ ਕੀਤੀ ਹੈ। ਇਸ ਵੇਲੇ ਜਿਹੜਾ ਪੰਜਾਬ ਦਾ ਆ, ਉਹਦੇ ਵਾਸਤੇ 16 ਟਰੱਕ ਜਿਹੜੇ ਆ ਅੱਜ ਜਾ ਰਹੇ ਆ। ਇਹ ਪਹਿਲੀ ਹੈ।
ਪਹਿਲੀ ਹੈ ਜੀ।
ਇਹ ਪਹਿਲਾ।
ਠੀਕ ਹੈ।
ਕਿਉਂਕਿ ਅਸੀਂ ਪਿੱਛੇ ਜਿਹੜੀ ਮੀਟਿੰਗ ਕੀਤੀ ਸੀ, ਹਾਂਜੀ। ਉਹਦੇ 'ਚ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਅਸੀਂ 10 ਤਰੀਕ ਤੱਕ ਇਹ ਕਰ ਲਾਂਗੇ। ਅੱਗੇ ਸਿੰਘ ਹੈਨ, ਉਹਨਾਂ ਨੇ ਜਦ ਸਰਵੇ ਕੀਤੇ ਆ। ਇਹਦੇ ਵਿੱਚ ਜਿਹੜਾ ਹੁਣ ਸਮਾਨ ਜਾ ਰਿਹਾ, ਹਾਂਜੀ। ਇਹ ਛੇ ਟਰੱਕ ਤੇ ਅਚਾਰ ਹੈ ਜੀ ਪਸ਼ੂਆਂ ਵਾਸਤੇ।
ਹਾਂਜੀ, ਹਾਂਜੀ।
ਸੱਤ ਟਰੱਕ ਤੂੜੀ ਹੈ ਜੀ।
ਠੀਕ ਹੈ ਜੀ।
ਤੇ ਇੱਕ ਟਰੱਕ ਚੋਕਰ ਹੈ।
ਹਾਂਜੀ।
ਇੱਕ ਟਰੱਕ ਪਾਣੀ ਦੀਆਂ ਬੋਤਲਾਂ ਜਿਹੜੀਆਂ ਸੰਗਤਾਂ ਨੂੰ ਛਕਣ ਵਾਸਤੇ ਆ।
ਹਾਂਜੀ।
ਤੇ ਇਹਦੇ ਵਿੱਚ ਹਰੇ ਚਾਰੇ ਦਾ ਵੀ ਇੱਕ ਟਰੱਕ ਆ। ਤਰਪਾਲਾਂ ਜਿਹੜੀਆਂ ਨੇ, ਉਹ ਆ, ਮੱਛਰਦਾਨੀਆਂ ਹਨ, ਸੋਲਰ ਲਾਈਟਾਂ ਹਨ ਤੇ ਇਹ ਪਹਿਲੀ ਵਾਰ ਜਾ ਰਹੀਆਂ।
ਹਾਂਜੀ। ਠੀਕ ਹੈ ਜੀ।
ਸਾਡੇ ਜਿਵੇਂ ਪਹਿਲਾਂ ਬੇਨਤੀ ਕੀਤੀ ਵੀ ਜਿੱਥੇ ਲੋੜ ਆ, ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉੱਥੇ ਪਹੁੰਚਾਵਾਂਗੇ। ਜਿਵੇਂ ਹੁਣ ਪਿੱਛੇ ਜਦੋਂ ਆਪਣੇ ਇੱਧਰ ਸੁਲਤਾਨਪੁਰ ਵੱਲ ਆਏ ਸੀ ਹੜ੍ਹ, ਤੇ ਆਪਣੇ ਭਾਈ ਸੁਖਵਿੰਦਰ ਸਿੰਘ ਜੀ, ਸਾਰੇ ਸਿੰਘ ਹੋਰ ਸਾਰੇ ਗਏ ਸੀਗੇ, ਬਾਬਾ ਪਾਸ, ਸਾਰੇ ਮਤਲਬ ਜਿਹੜੇ ਸੀ, ਇਹ ਸਾਰਾ ਇੱਕ ਪਰਿਵਾਰ ਹੈ ਸਾਡਾ ਇਹ ਜਿਹੜਾ।
ਹਾਂਜੀ। ਹਾਂਜੀ, ਬਿਲਕੁਲ।
ਤਾਂ ਉਹ ਕਹਿੰਦੇ ਵੀ ਚੀਜ਼ ਪਹੁੰਚਦੀ ਨਹੀਂ।
ਹਾਂਜੀ।
ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਮਹਾਂਪੁਰਸ਼ਾਂ ਨੇ ਨਾ ਸੇਵਾ ਸਿਖਾਈ ਹੈ, ਅਸੀਂ ਸੇਵਾਦਾਰ ਹਾਂ।
ਬਿਲਕੁਲ।
ਉੱਥੇ ਅਸੀਂ ਪਿੰਡਾਂ ਦੇ ਵਿੱਚ ਲਿਸਟ ਬਣਾਈ, ਹਾਂ। ਕਿ ਬਿਸਤਰੇ ਦੇਣੇ ਆ, ਮੱਛਰਦਾਨੀਆਂ ਦੇਣੀਆਂ, ਵੀ ਇਹਦਾ 100 ਹੈ, ਇਹਦਾ 150 ਹੈ, ਇਹਦਾ 200 ਹੈ।
ਬਿਲਕੁਲ, ਬਿਲਕੁਲ।
ਉਹਨਾਂ ਨੂੰ ਅਸੀਂ ਪਹਿਲਾਂ ਪਰਚੀਆਂ ਬਣਾ ਕੇ ਦੇ ਦਿੱਤੀਆਂ।
ਹਾਂਜੀ।
ਇੱਥੋਂ ਟਰੱਕ ਭਰ ਕੇ ਲੈ ਗਏ।
ਅੱਛਾ ਜੀ।
ਟਰੱਕ ਲੈ ਗਏ, ਉਹ ਇੱਕ ਅਸੀਂ ਗੱਡੀ ਅੱਗੇ ਭੇਜ ਦਿੰਦੇ ਸੀ ਵੀ ਤੁਸੀਂ ਸਾਰੇ ਭਾਈ ਗੁਰਦੁਆਰਾ ਸਾਹਿਬ ਆ ਜਾਓ। ਪਰਚੀਆਂ ਉਹਨਾਂ ਦੇ ਕੋਲ ਨੇ, ਸਾਡੇ ਸਿੰਘ ਫਟਾਫਟ ਵੰਡੀ ਜਾਂਦੇ, ਜਿਹੜਾ ਬਿਰਧ ਸੀ ਉਹਦੇ ਘਰ ਛੱਡ ਆਉਂਦੇ ਸੀ। ਉਹ ਕਹਿੰਦੇ ਕਿ ਪਹਿਲੀ ਵਾਰ ਇਸ ਤਰ੍ਹਾਂ ਹੋਇਆ। ਇਸੇ ਤਰ੍ਹਾਂ ਹੀ ਹੁਣ ਅਸੀਂ ਜਿਵੇਂ ਗੁਜਰਾਤ ਸੀ, ਉੱਥੇ 32 ਪਿੰਡਾਂ ਵਿੱਚ ਇਸੇ ਤਰ੍ਹਾਂ ਸੀ, ਚਾਹੇ ਹੁਣ ਕਰੋਨਾ ਦੇ ਵਿੱਚ ਸੀ, ਤਾਂ ਉਸ ਵੇਲੇ ਮੇਰੇ ਅੰਦਰ ਇੱਕ ਵਿਚਾਰ ਆਈ ਕਿ ਸਾਰਿਆਂ ਨੂੰ ਦਿਓ ਲੋੜਵੰਦ ਨੂੰ। ਸਾਡੇ ਜਿਹੜੇ ਪੰਜਾਬੀ ਨੇ, ਜਿਵੇਂ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ, ਹਾਂਜੀ, ਉਹ ਵੀ ਅੰਦਰ ਬੈਠੇ ਆ। ਬਿਲਕੁਲ। ਕੋਈ ਲੱਕੜੀ ਦਾ ਕੰਮ ਕਰਦਾ, ਬਿਲਕੁਲ। ਉਹਨੂੰ ਕੋਈ ਨਹੀਂ ਮਿਲ ਰਿਹਾ, ਇੱਟਾਂ ਦਾ ਕੰਮ ਕਰਦਾ, ਉਹਨੂੰ ਮਿਲ ਰਿਹਾ। ਹਾਂ। ਤੇ ਇਹਦੇ ਸਾਡੇ ਪੰਜਾਬੀ ਵੀ ਜਿਹੜੇ ਬਹੁਤ ਲੋੜਵੰਦ ਆ। ਤਾਂ ਅਸੀਂ ਫਿਰ ਘਰ ਘਰ ਉਸ ਵੇਲੇ ਜਿਹੜਾ 27 ਪਿੰਡਾਂ 'ਚ ਕਰੋਨਾ 'ਚ ਪਹੁੰਚਾਏ। ਠੀਕ ਹੈ। ਹੁਣ ਅਸੀਂ ਮੀਟਿੰਗ ਕੀਤੀ ਸੀ। ਹਾਂਜੀ। ਆਹ ਪਹਿਲੀ ਵੇਖੋ 10 ਨੂੰ ਸੱਚੇ ਪਾਤਸ਼ਾਹ ਕਿਰਪਾ ਜਾਰੀ ਹੈ। ਹਾਂਜੀ। ਸਾਰਾ ਟਰਸਟ, ਅਸਥਾਨ, ਸੰਗਤ, ਸਭ ਦਾ ਸਹਿਯੋਗ ਮਿਲ ਰਿਹਾ ਪੂਰਾ।
ਬਾਬਾ ਜੀ, ਜਿਹੜਾ ਤੁਸੀਂ ਹੁਣੇ ਗੱਲ ਕੀਤੀ ਕਿ ਆਪਾਂ ਇਹ ਲਿਸਟਾਂ ਪਹਿਲਾਂ ਤਿਆਰ ਕੀਤੀਆਂ, ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਬਾਰ-ਬਾਰ ਤੁਸੀਂ ਵੀ ਮੀਡੀਆ ਥਰੂ ਖਬਰਾਂ ਦੇਖ ਰਹੇ ਹੋਵੋਗੇ, ਜਿਨ੍ਹਾਂ ਨੂੰ ਅਸਲੀ ਲੋੜ ਆ, ਉਹਨਾਂ ਕੋਲ ਰਾਸ਼ਨ ਨਹੀਂ ਪਹੁੰਚਦਾ।
ਹਾਂ, ਬਿਲਕੁਲ।
ਤੇ ਕਈਆਂ ਨੇ ਸਟੋਰ ਕਰ ਲਿਆ। ਹਾਂਜੀ। ਹੁਣ ਮੈਂ ਤੁਹਾਨੂੰ ਇਹ ਸਵਾਲ ਮੈਂ ਕਰਨ ਹੀ ਲੱਗਾ ਸੀਗਾ ਕਿ ਬਾਬਾ ਜੀ, ਉੱਥੇ ਤੇ ਪਹਿਲਾਂ ਹੀ ਰਾਸ਼ਨ ਦੇ ਢੇਰ ਲੱਗ ਗਏ ਆ। ਹਾਂਜੀ। ਤੇ ਲੱਗਦਾ ਕਿ ਜਿੱਦਾਂ ਪਲੈਨਿੰਗ ਤੁਸੀਂ ਦੱਸੀ ਹੈ, ਉਦਾਂ ਹੀ ਕੰਮ ਹੋਏਗਾ?
ਅਸੀਂ ਵੇਖੋ, ਸਾਡੀ ਕੋਸ਼ਿਸ਼ ਹੋਏਗੀ, ਇੱਕ ਤਾਂ ਸਿੰਘ ਅਸੀਂ ਸਾਰੇ ਜਾ ਰਹੇ ਹਾਂ। ਹਾਂਜੀ। ਇਹ ਪਹਿਲੀ ਵਾਰ ਹੈ। ਹਾਂਜੀ। ਅਸੀਂ ਹੁਣ ਅੱਗੋਂ ਨਾਲ ਆਪ ਸਰਵੇ ਕਰਨਾ ਸਾਡੇ ਸਿੰਘ। ਬਿਲਕੁਲ। ਉੱਥੇ ਹੀ ਪਿੰਡਾਂ ਨੂੰ ਬੇਨਤੀ ਕਰਾਂਗੇ ਕਿ ਕਿਹੜੇ ਪਿੰਡ 'ਚ ਕੀ ਲੋੜ ਆ, ਜਿੱਥੇ ਨਹੀਂ ਪਹੁੰਚੀ। ਬਿਲਕੁਲ। ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਰਾਸ਼ਨ ਦੀ ਲੋੜ ਹੈ ਰਾਸ਼ਨ, ਜਿੱਥੇ ਬਿਸਤਰਿਆਂ ਦੀ ਲੋੜ ਹੈ ਬਿਸਤਰੇ ਆ, ਬਿਲਕੁਲ। ਕੰਬਲ, ਮੱਛਰਦਾਨੀਆਂ, ਜੋ ਸਾਡੇ ਕੋਲ ਸੰਗਤਾਂ ਵੱਲੋਂ ਆਏਗਾ, ਉਹ ਅਸੀਂ ਉੱਥੇ ਪਹੁੰਚਾਵਾਂਗੇ ਜਿੱਥੇ ਲੋੜ ਆ। ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਇੱਥੋਂ ਟਰਾਲੀ ਭਰੀ, ਉੱਥੇ ਦੇ ਕੇ ਅਸੀਂ ਘਰ ਆਏ ਆਂ। ਨਹੀਂ, ਨਹੀਂ, ਲੋੜਵੰਦ ਜਿੱਥੇ ਲੋੜ ਆ ਉੱਥੇ ਪਹੁੰਚਣੀ ਚਾਹੀਦੀ ਹੈ।
ਤੁਸੀਂ ਹੁਣ ਇਹ ਇੱਕ ਗੱਲ ਦੱਸੀ, ਮੈਂ ਤੁਹਾਡੀ ਗੱਲ ਸੁਣਦਾ ਪਿਆ ਸੀ। ਤੁਸੀਂ ਗੱਲ ਸ਼ਾਇਦ ਗੁਜਰਾਤ ਦੀ ਕੀਤੀ ਹੈ ਨਾ?
ਹਾਂ, ਹਾਂ।
ਤੇ ਉੱਥੇ ਤੁਸੀਂ ਜਿੱਦਾਂ ਦੱਸਿਆ ਕਿ ਪੰਜਾਬ ਤੇ ਰਾਖ ਤੋਂ ਵੀ ਖੜ੍ਹਾ ਹੋ ਜਾਂਦਾ। ਹਾਂ, ਹਾਂ। ਮੈਂ ਉਹ ਗੱਲ ਇੱਕ ਵਾਰੀ ਦੁਬਾਰਾ ਸੁਣਨੀ ਚਾਹਾਂ, ਕਿਉਂਕਿ ਇੱਕ ਵਾਰੀ ਆਡੀਅੰਸ ਵੀ ਸੁਣ ਲੇ।
ਹਾਂਜੀ, ਉਹ ਇਸ ਤਰ੍ਹਾਂ ਸੀ ਕਿ ਉੱਥੇ ਅਸੀਂ 150 ਸਿੰਘ ਸੀਗੇ। ਇੱਕ ਤਾਂ ਲੰਗਰ ਚੱਲਦਾ ਸੀ, ਇੱਕ ਟਰੱਕ ਅਨਲੋਡ ਹੁੰਦੇ, ਲੋਡ ਹੁੰਦੇ, ਸਰਵੇ ਹੁੰਦੇ। ਹਾਂਜੀ। ਤੇ ਰਾਤ ਨੂੰ ਥੋੜ੍ਹਾ ਜਿਹਾ ਆਰਾਮ ਮਿਲਦਾ। ਮੈਂ ਸਰਵੇ ਟੀਮ 'ਚ ਗਿਆ ਸੀਗਾ।
ਠੀਕ ਹੈ ਜੀ।
ਤੇ ਇੱਕ ਸ਼ਹਿਰ ਜਿਹੜਾ ਬਹੁਤ ਢੱਠਾ ਹੋਇਆ ਸੀ, ਅਸੀਂ ਵੀ ਤੰਬੂਆਂ 'ਚ ਰਹਿੰਦੇ ਸੀ, ਉਹ ਵੀ ਰਹਿੰਦੇ ਸੀ। ਹਾਂ। ਤਾਂ ਉਸ ਵੇਲੇ ਇੱਕ ਹਿੰਦੂ ਵੀਰ ਜਿਹੜਾ ਸੀ, ਇੱਕ ਬਿਲਡਿੰਗ ਵੱਲ ਦੇਖ ਰਿਹਾ ਸੀ। ਹਾਂ। ਬਿਲਡਿੰਗ ਜਿਹੜੀ ਸੀ, ਉੱਥੇ ਬਿਲਡਿੰਗਾਂ ਜਿਹੜੀਆਂ ਸੀ, ਇੱਕ ਤਾਂ ਜਿਹੜੀਆਂ ਖਤਮ ਹੋ ਗਈਆਂ ਸੀ, ਇੱਕ ਜਿਹੜੀਆਂ ਬਹੁਤ ਮਜ਼ਬੂਤ ਸੀ, ਉਹ ਧਰਤੀ ਵਿੱਚ ਧਸੀਆਂ ਹੋਈਆਂ ਸੀ। ਹਾਂ। ਤਾਂ ਉਹ ਦੇਖੀ ਜਾਂਦਾ ਸੀ। ਮੈਂ ਉਹਨੂੰ ਦੇਖਿਆ ਕਿ ਉਹ ਬਹੁਤ ਗੰਭੀਰ ਹੈ। ਤੇ ਮੈਂ ਉਹਨਾਂ ਦੇ ਕੋਲ ਚਲਾ ਗਿਆ। ਮੈਂ ਕਿਹਾ, "भाई साहब, भी आप बहुत देर से इधर को देख रहे हो, कोई बात है बताओ।" ਕਹਿੰਦੇ, "हमारा 7 साल का बच्चा है, इस बिल्डिंग के नीचे दबा हुआ है, उसकी लाश तक नहीं मिली।" अगली बात ਕਹਿੰਦੇ, "हम तो अब मर गए, हमारे बस की बात नहीं।" ਅਗਲੀ ਗੱਲ ਜਿਹੜੀ ਉਹਨੇ ਕਹੀ ਹੈ, ਕਹਿੰਦਾ, "ਪੰਜਾਬ तो राख बन जाए, राख से भी खड़ा हो जाता है।" ਵਾਹ। ਉਹ ਮੈਂ ਲੇਖ ਆਤਮ ਮਾਰਗ ਵਿੱਚ ਲਿਖਿਆ ਸੀ ਕਿ ਪੰਜਾਬ ਉੱਤੇ ਕਿੰਨਾ ਭਰੋਸਾ ਹੈ। ਔਰ ਇਹ ਜਿਹੜਾ ਪੰਜਾਬ ਹੈ, ਪੰਜਾਬੀ ਬੜੇ ਬੜੇ ਸੰਕਟ ਸਹਿੰਦੇ ਆ, ਬੜੇ ਦੁੱਖ ਸਹਿੰਦੇ ਆ। ਬਿਲਕੁਲ। ਸਭ ਤੋਂ ਬਾਅਦ ਇਹ ਸਹਿੰਦੇ ਹੋਏ ਵੀ ਇਹ ਕਹਿੰਦੇ ਜਦੋਂ ਕੋਈ ਪੁੱਛੇ ਚੜ੍ਹਦੀ ਕਲਾ, ਹੁਣ ਤੁਸੀਂ ਟੈਲੀਵਿਜ਼ਨ ਤੇ ਦੇਖ ਲਓ, ਹਾਂਜੀ। ਜਿਨ੍ਹਾਂ ਕੋਲ ਕੁਝ ਨਹੀਂ, ਉਹ ਕਹਿੰਦੇ ਜੀ ਚੜ੍ਹਦੀ ਕਲਾ। ਬਲਕਿ ਇੱਥੋਂ ਤੱਕ ਆ ਕਿ ਕਹਿੰਦੇ ਜੀ ਆਓ ਜੀ ਚਾਹ ਛਕੋ ਜੀ, ਬੈਠੋ ਜੀ, ਸਾਰੇ ਹੈਰਾਨ ਹੁੰਦੇ ਆ। ਸੋ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਔਰ ਜਿਹੜੇ ਸਾਡੇ ਜਿਹੜੇ ਪੰਜਾਬ ਦੇ ਨੇ ਜਾਂ ਪੰਜਾਬੀ ਨੇ, ਸਿੱਖ ਨੇ, ਉਹ ਤਾਂ ਕਰ ਹੀ ਰਹੇ ਨੇ। ਮੈਨੂੰ ਇੱਕ ਹੋਰ ਬਹੁਤ ਹੈ ਵੀ ਜਿਹੜੇ ਹਿੰਦੂ ਵੀਰ, ਮੁਸਲਮਾਨ ਵੀਰ ਹੋਰ ਵੀ ਲੱਗੇ ਹੋਏ ਨੇ, ਤੇ ਇਹਦਾ ਮਤਲਬ ਹੈ ਵੀ ਅਸੀਂ ਸਾਰੇ ਇੱਕ ਹਾਂ। ਏਕ ਪਿਤਾ ਏਕ ਹਮ ਬਾਰਕ ਤੂੰ ਮੇਰਾ ਗੁਰ ਹਾਈ। ਤੇ ਸਾਨੂੰ ਜਦੋਂ ਇਸ ਤਰ੍ਹਾਂ ਹੋਏਗਾ, ਇਹ ਜਿਹੜਾ ਦੁੱਖ ਆ, ਦੁੱਖ ਨਹੀਂ ਰਹੇਗਾ। ਬਿਲਕੁਲ। ਇਹਦੇ ਵਿੱਚ ਸਿਰਫ ਇੱਕ ਜਿਹੜੀ ਹੈ ਗੱਲ ਵੀ ਜਿਨ੍ਹਾਂ ਦੇ ਪਰਿਵਾਰ ਦੇ ਜੀਅ ਖਤਮ ਹੋ ਗਏ ਨਾ, ਉਹ ਬਹੁਤ ਵੱਡਾ ਦੁੱਖ, ਉਹ ਨਹੀਂ ਵਾਪਸ ਆਉਣੇ। ਇੱਕ ਜਿਹੜਾ ਮਾਲ, ਗਊਆਂ, ਮੱਝਾਂ, ਹਾਂਜੀ, ਉਹ ਪੁੱਤਰਾਂ ਵਾਂਗ ਪਿਆਰੀਆਂ ਹੁੰਦੀਆਂ ਨੇ, ਫਸਲਾਂ ਪਿਆਰੀਆਂ ਹੁੰਦੀਆਂ, ਹਾਂਜੀ, ਹਾਂਜੀ। ਉਹ ਵਾਪਸ ਨਹੀਂ ਆਉਣੀਆਂ। ਬਾਕੀ ਤਾਂ ਜਿਹੜਾ ਹੈਗਾ ਆ ਵੀ ਸਾਰੇ ਲੱਗੇ ਹੋਏ ਆ। ਬਿਲਕੁਲ। ਇੱਥੇ ਜਿਹੜੇ ਸੰਤ ਬਾਬਾ ਹਰਬੰਸ ਸਿੰਘ ਜੀ ਨੇ, ਹਾਂਜੀ, ਦਿੱਲੀ ਵਾਲੇ, ਹਾਂਜੀ, ਉਹਨਾਂ ਦੀ ਵੀ ਬਹੁਤ ਸਥਾਨਾਂ ਤੇ ਸੇਵਾ ਚੱਲ ਰਹੀ ਹੈ, ਜਿਵੇਂ ਸ੍ਰੀ ਨਾਨਕਮਤਾ ਸਾਹਿਬ, ਨਾਨਕਪੁਰੀ ਟਾਂਡਾ ਸਾਹਿਬ ਵੀ। ਤੇ ਦਾਸ ਤਾਂ ਉਸ ਬਚਪਨ ਤੋਂ ਉੱਧਰ ਯੂਪੀ ਵੱਲ ਸੀ, ਮਹਾਂਪੁਰਸ਼ਾਂ ਵੀ 12 ਸਾਲ ਯੂਪੀ ਚ ਲਾਏ ਸੀ। ਬਿਲਕੁਲ। ਤੇ ਹੁਣ ਮੈਂ ਇੱਕ ਸਮਾਗਮ ਤੇ ਗਿਆ ਸੀਗਾ। ਹਾਂਜੀ। ਤੇ ਉੱਥੇ ਸਾਰੀ ਗੱਲਬਾਤ ਹੋਈ। ਜਿਹੜੇ ਨਾਨਕਪੁਰੀ ਟਾਂਡਾ ਸਾਹਿਬ ਦੇ ਜਥੇਦਾਰ ਨੇ, ਉਹ ਬਾਬਾ ਗੁਰਜੰਟ ਸਿੰਘ ਜੀ ਨੇ। ਤੇ ਉਹ ਛੇ ਪਿੰਡ ਲਏ ਉਹਨਾਂ ਨੇ। ਅੱਛਾ ਜੀ। ਉਸ ਤੋਂ ਪਹਿਲਾਂ ਗੱਲਬਾਤ ਮੇਰੀ ਹੋਈ ਸੀ ਤੇ ਉਹ ਡੀਜ਼ਲ, ਹਾਂਜੀ, ਖਾਦ ਤੇ ਆਪਣਾ ਬੀਜ। ਅਸੀਂ ਹੁਣ ਜਿਹੜੇ ਆਪਣੇ ਸਾਰੇ ਉੱਥੇ ਸੰਗਤ ਇੱਕੋ ਹੀ ਹੈ। ਮੈਂ ਕਿਹਾ ਕਿ ਸਾਨੂੰ ਨਾ ਦਿਓ, ਤੁਸੀਂ ਬਾਬਾ ਜੀ ਨੂੰ ਦਿਓ ਇੱਥੇ। ਅੱਛਾ। ਤਾਂ ਕਿ ਇੱਥੋਂ ਆਪੇ ਉਹ ਟਰੱਕਾਂ ਤੇ ਆ ਜਾਏਗਾ। ਠੀਕ ਹੈ ਜੀ। ਫਿਰ ਨਾਨਕਮਤਾ ਸਾਹਿਬ ਜਿਹੜੇ ਬਾਬਾ ਜੀ ਉਹ ਰਵਿੰਦਰ ਸਿੰਘ ਨੇ, ਜਿਹੜੇ ਉੱਥੇ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਨੇ ਸਰਦਾਰ ਜੋਗਿੰਦਰ ਸਿੰਘ, ਉਹ ਸਾਡੇ, ਉਹਨਾਂ ਨਾਲ ਮੇਰੀ ਮੀਟਿੰਗ ਹੋਈ ਹੈ। ਤਾਂ ਉਹਨਾਂ ਨੇ ਵੀ ਹੁਣ ਮੀਟਿੰਗ ਕਰਨੀ ਹੈ। ਉਹ ਵੀ ਕਹਿੰਦੇ ਵੀ ਅਸੀਂ ਖਾਦ, ਡੀਜ਼ਲ ਤੇ ਬੀਜ, ਬੀਜ ਕਹਿੰਦੇ ਸਾਡੇ ਕੋਲ ਪਿਆ ਤੇ ਅਸੀਂ ਜ਼ਰੂਰ ਲੈ ਕੇ ਜਾਵਾਂਗੇ। ਇਹ ਤਰ੍ਹਾਂ ਹੋਰ ਵੀ ਯੂਪੀ ਤੋਂ, ਉੱਤਰਾਖੰਡ ਤੋਂ ਸੰਗਤਾਂ ਆ ਰਹੀਆਂ ਨੇ।
ਬਾਬਾ ਜੀ, ਤੁਸੀਂ ਹੁਣ ਇਹ ਗੱਲ ਕੀਤੀ ਕਿ ਬਾਬਾ ਜੀ ਨੇ ਪੰਜ ਛੇ ਪਿੰਡ ਜਿਹੜੇ ਆ, ਹਾਂ, ਉਹਨਾਂ ਦੀ ਜ਼ਿੰਮੇਵਾਰੀ ਚੁੱਕੀ।
ਛੇ ਪਿੰਡ ਨੇ।
ਹਾਂ। ਮਤਲਬ ਰਤਵਾੜਾ ਸਾਹਿਬ ਸੰਪਰਦਾ ਬਹੁਤ ਵੱਡੀ ਹੈ, ਬਹੁਤ ਉੱਚਾ ਨਾਮ ਹੈ। ਹਾਂ। ਕੀ ਸਾਡੇ ਵੱਲੋਂ ਵੀ ਕੋਈ ਇਦਾਂ ਦਾ ਐਫਰਟ ਕੀਤਾ ਜਾਏਗਾ, ਕੁਝ ਪਿੰਡ ਦੀਆਂ ਜ਼ਿੰਮੇਵਾਰੀਆਂ ਚੁੱਕੀਆਂ ਜਾਣਗੀਆਂ?
ਉਹ ਅਸੀਂ ਆਪਾਂ ਸਰਵੇ ਕਰਕੇ, ਟਰਸਟ ਦੀ ਮੀਟਿੰਗ ਕਰਕੇ ਸੋਚਾਂਗੇ, ਕਿਉਂਕਿ ਜਿਵੇਂ ਹੁਣ 93 ਵਿੱਚ ਜਦੋਂ ਹੜ੍ਹ ਆਏ ਸੀ ਨਾ, ਜਿੱਥੇ ਰਸਤਾਂ ਵੰਡੀਆਂ, ਬਿਸਤਰੇ ਵੰਡੇ, ਉਸ ਵੇਲੇ ਸਕੂਲਾਂ ਵਿੱਚ ਫਰਸ਼ ਪਾਏ ਸੀ, ਸਕੂਲਾਂ ਦੇ ਬੱਚਿਆਂ ਨੂੰ ਵਰਦੀਆਂ ਦਿੱਤੀਆਂ ਸੀ, ਅੱਛਾ। ਸਕੂਲਾਂ ਦੇ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਸੀ। ਵਾਹ। ਮਹਾਂਪੁਰਸ਼ ਕਹਿੰਦੇ, ਜੇ ਇਹਨਾਂ ਬੱਚਿਆਂ ਦੇ ਇੱਕ ਸਾਲ ਮਾਰਿਆ ਗਿਆ, ਸਾਰੀ ਜ਼ਿੰਦਗੀ ਕਹਿਣਗੇ ਵੀ ਸਾਡਾ ਇੱਕ ਸਾਲ ਮਾਰਿਆ ਗਿਆ। ਇਸ ਤਰ੍ਹਾਂ ਹੈ। ਉਹ ਹੁਣ ਅਸੀਂ ਇਹ ਸਰਵੇ ਕਰਕੇ, ਮੀਟਿੰਗ ਕਰ ਸਾਰੇ ਵੀ ਅਸੀਂ ਕੀ ਕਰ ਸਕਦੇ ਹਾਂ, ਵੀ ਸਾਡਾ ਇਹ ਹੋਏਗਾ ਵੀ ਜਿੱਥੇ ਲੋੜ ਆ, ਉਹ ਉੱਥੇ ਜਿਹੜੀ ਹੈ ਉਹ ਚੀਜ਼ ਪਹੁੰਚੇ। ਤੇ ਬਾਜਵਾ ਜੀ, ਤੁਹਾਡਾ ਵੀ ਧੰਨਵਾਦ ਹੈ। ਹਾਂਜੀ। ਤੁਸੀਂ ਪ੍ਰੇਰਨਾ ਦੇ ਕੇ ਸਾਰਿਆਂ ਨੂੰ, ਸਾਡੇ ਤੇ ਇੱਕ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਹੋ ਕੇ, ਇਹ ਸਾਡੇ ਸਾਰਾ ਪਰਿਵਾਰ ਹੈ। ਮੈਂ ਪਹਿਲਾਂ ਵੀ ਕਹਿੰਦਾ ਕੋਈ ਦਾਨ ਪੁੰਨ ਨਹੀਂ, ਇਹ ਤਾਂ ਭਾਈ ਕਿ ਸਾਡਾ ਫਰਜ਼ ਬਣਦਾ ਵੀ ਸਾਡੇ ਬਜ਼ੁਰਗ, ਸਾਡੇ ਭੈਣ ਭਾਈ, ਸਾਡੇ ਬੱਚੇ ਨੇ, ਅਸੀਂ ਸਾਰੇ ਰਲ ਮਿਲ ਕੇ ਜਿੰਨੀ ਜਿੰਨੀ ਅਸੀਂ ਕਰ ਸਕਦੇ ਹਾਂ ਕਰੀਏ, ਤਾਂ ਕਿ ਉਹ ਇਸ ਸੰਕਟ ਵਿੱਚੋਂ ਨਿਕਲਣ। ਦੂਸਰੀ ਮੇਰੀ ਬੇਨਤੀ ਆਪ ਜੀ ਨੂੰ ਇਹ ਵੀ ਹੈ ਵੀ ਦੋ ਗੱਲਾਂ ਹੁੰਦੀਆਂ, ਇੱਕ ਤਾਂ ਹੁੰਦਾ ਕੁਦਰਤੀ ਆਫਤ, ਹਾਂਜੀ। ਪਰ ਇੱਕ ਆਫਤ ਪਾਈ ਗਈ ਹੈ। ਹਾਂਜੀ। ਇਹ ਪਹਿਲੀ ਵਾਰ ਇੰਨਾ ਪਾਣੀ ਆਇਆ ਤੇ ਇਹਦੇ ਕਿਉਂ ਇੰਨਾ ਪਾਣੀ ਆ ਗਿਆ?
ਕਿਉਂ? ਉਹਦੇ ਕਾਰਨ ਕਈ ਨੇ। ਅੱਛਾ, ਕੀ ਦਰਿਆ ਦੀ ਸਫਾਈ ਨਹੀਂ ਹੋਈ? ਕੀ ਉਹ ਜਿਹੜੇ ਗੇਟ ਸੀ ਇੱਕਦਮ ਖੋਲ੍ਹੇ, ਪਹਿਲਾਂ ਨਹੀਂ ਖੋਲ੍ਹੇ ਜਾ ਸਕਦੇ? ਇਹਦਾ ਸਾਨੂੰ ਇਹ ਜਿਹੜਾ ਆ ਹੱਲ ਲੱਭਣਾ ਪੈਣਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੜ੍ਹਾਂ ਦੀ ਮਾਰ ਨਾ ਪਵੇ। ਬਿਲਕੁਲ। ਇਹ ਨਹੀਂ ਇੱਕ ਵਾਰੀ ਤੇ ਸੇਵਾ ਹੁਣ ਸਾਰੇ ਕਰਨ ਡਏ ਆ। ਹਾਂਜੀ, ਹਾਂਜੀ। ਇਹਦਾ ਇਹ ਨਹੀਂ ਗਾ ਵੀ ਬਸ ਚੁੱਪ ਕਰ ਰਹੀਏ। ਆਉਣ ਵਾਲੇ ਟਾਈਮ ਦਾ ਸਾਨੂੰ ਕਰਨਾ ਪਏਗਾ ਕਿ ਇਹ ਹੜ੍ਹ ਜੇ ਆਉਣ ਤੇ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਉਹਦੇ ਬੰਨ੍ਹ ਮਜ਼ਬੂਤ ਹੋਣ, ਉਹਦਾ ਸਾਰਾ ਸਿਸਟਮ ਸਹੀ ਹੋਵੇ ਤਾਂ ਕਿ ਜੇ ਪਾਣੀ ਆਵੇ ਤੇ ਆ ਮਾਰ ਨਾ ਪਵੇ।
ਮੇਰਾ ਜ਼ਿਲ੍ਹਾ ਵੀ ਗੁਰਦਾਸਪੁਰ ਆ। ਅੱਛਾ। ਤੁਹਾਡੇ ਟਰੱਕ ਜਿਹੜੇ ਨੇ ਅੱਜ ਸਾਰੇ ਗੁਰਦਾਸਪੁਰ ਜਾ ਰਹੇ ਆ। ਹਾਂ। ਮਤਲਬ ਮੈਂ ਤੁਹਾਡਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ, ਕਿਉਂਕਿ ਅਸੀਂ ਚਲੋ ਇਹ ਸਾਡਾ ਜ਼ਿਲ੍ਹਾ ਤੇ ਅੱਧਿਓਂ ਵੱਧ ਜ਼ਿਲ੍ਹਾ ਤੇ ਇਸ ਟਾਈਮ ਇੱਕ ਤਰ੍ਹਾਂ ਦਾ ਵਿਪਤਾ ਦੇ ਵਿੱਚ ਆ। ਉਹ ਵੱਖਰੀ ਗੱਲ ਆ, ਸਾਡੇ ਲੋਕ ਵਿਪਤਾ ਨੂੰ ਵਿਪਤਾ ਮੰਨਦੇ ਹੀ ਨਹੀਂ। ਠੀਕ ਹੈ, ਪਰ ਅਸੀਂ ਬਹੁਤ ਦੇਣਦਾਰ ਹਾਂ, ਜਿਹੜੇ ਵੀ ਚੱਲ ਕੇ ਆ ਰਹੇ ਨੇ, ਅਸੀਂ ਤੇ ਸਾਰਿਆਂ ਦੇ ਚਰਨਾਂ 'ਚ ਨਮਸਕਾਰ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜਾ ਐਫਰਟ ਕੀਤਾ ਸਾਡੇ ਲਈ।
ਸਾਡਾ ਤੇ ਫਰਜ਼ ਆ, ਸਾਡਾ ਫਰਜ਼ ਬਣਦਾ। ਸਾਨੂੰ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਸ ਟਰੱਸਟ ਤੋਂ, ਇਸ ਸਥਾਨ ਤੋਂ ਸਦਾ ਹੀ ਸੇਵਾ ਆਪਣੀ ਲੈਂਦੇ ਰਹਿਣ। ਬਿਲਕੁਲ। ਹਾਂ, ਅਸੀਂ ਸੇਵਾਦਾਰ ਬਣ ਕੇ ਰਹੀਏ। ਜਿਵੇਂ ਹੁਣ ਸ਼੍ਰੀਮਾਨ ਜੀ ਬਾਬਾ ਕਰਨੈਲ ਸਿੰਘ ਵਾਈਸ ਚੇਅਰਮੈਨ ਨੇ, ਬਾਬਾ ਹਰਪਾਲ ਸਿੰਘ ਜੀ ਨੇ, ਫਿਰ ਆਹ ਰੰਧਾਵਾ ਜੀ ਨਾਲ ਨੇ, ਭਾਈ ਜਸਵਿੰਦਰ ਸਿੰਘ ਨੇ, ਡਾਕਟਰ ਸੁਖਵਿੰਦਰ ਸਿੰਘ ਨੇ, ਭਾਈ ਕੁਲਬੀਰ ਸਿੰਘ, ਭਾਈ ਗੁਰਦੀਪ ਸਿੰਘ, ਆਹ ਸਾਰੇ ਸਿੰਘ ਜਿੰਨੇ ਪਿੱਛੇ ਆ, ਸਾਰੇ ਨਾਲ ਸਿੰਘ ਆ ਤੇ ਭਾਈ ਜੀ ਸਾਰੇ ਬਚਪਨ ਤੋਂ ਸਾਰੇ ਆਏ। ਸਾਰਿਆਂ ਨੇ ਆਪਣਾ ਜੀਵਨ ਦਿੱਤਾ, ਸਾਰੇ ਸਿੰਘਾਂ ਨੇ, ਸਾਰਿਆਂ ਨੇ। ਤੇ ਅਸੀਂ ਵੱਡੇ ਛੋਟੇ ਭਰਾ ਵਾਂ, ਭਾਵੇਂ ਦਾਸ ਚੇਅਰਮੈਨ ਹੈ, ਪਰ ਮੈਂ ਸਮਝਦਾ ਵੀ ਅਸੀਂ ਵੱਡੇ ਛੋਟੇ ਭਰਾ ਵਾਂ, ਸਾਰੇ ਅਸੀਂ ਇੱਕ ਆ ਤੇ ਅਸੀਂ ਰਲ ਮਿਲ ਕੇ ਸੇਵਾ ਕਰੀਏ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਅਸੀਂ ਦੇਖੋ ਤੁਹਾਡੇ ਨਾਲ ਹੀ, ਅਸੀਂ ਕੱਲ੍ਹ ਵੀ ਉੱਥੇ ਪਹੁੰਚ ਜਾਣਾ।
ਬਸ ਠੀਕ ਹੈ।
ਤੇ ਸਾਡੇ ਜਿੰਨੇ ਵੀ ਸਿੰਘ ਹੋਣਗੇ, ਜਿਨ੍ਹਾਂ ਦੀ ਜਿੱਥੇ ਲੋੜ, ਜਿੱਥੇ ਤੁਸੀਂ ਵਰਤਣੇ ਆ, ਤੁਸੀਂ ਬਸ, ਅਸੀਂ ਤੁਹਾਡੇ ਨਾਲ ਹੀ ਆ, ਜਿੱਥੇ ਲੋੜ ਪਏਗੀ, ਜਿੱਦਾਂ ਤੁਸੀਂ ਸਾਡਾ ਸਾਥ ਦੇ ਰਹੇ ਹੋ, ਐਦਾਂ ਹੀ ਅਸੀਂ ਵੀ ਤੁਹਾਡੇ ਨਾਲ ਉੱਥੇ ਤੁਰਾਂਗੇ।
ਠੀਕ ਹੈ। ਮੈਂ ਇੱਕ ਬੇਨਤੀ ਦੀਵਾਨ 'ਚ ਕੀਤੀ ਸੀ, ਹਾਂਜੀ, ਵੀ ਸਾਨੂੰ ਪਿਆਸ ਲੱਗਦੀ ਹੈ। ਹਾਂਜੀ। ਜਿਵੇਂ ਮੈਨੂੰ ਪਿਆਸ ਲੱਗੀ, ਮੈਂ ਪਾਣੀ ਪੀਤਾ। ਹਾਂਜੀ। ਇਹ ਕਿਸੇ ਦਾ ਸਾਥ ਕੀ ਹੈ? ਆਪਣੀ ਪਿਆਸ ਬੁਝਾਈ ਹੈ। ਮੈਨੂੰ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਚੱਕ ਕੇ ਮੂੰਹ 'ਚ ਪਾਉਣ ਡਿਆ। ਇਹ ਜੋ ਹੋ ਰਿਹਾ ਸੀ, ਇਹ ਸਾਰਾ ਆਪਣਾ ਆਪ ਹੈ ਸਾਡਾ। ਕਿਸੇ ਸਿਰ ਕੋਈ ਮਤਲਬ ਇਹ ਨਹੀਂ ਵੀ ਅਸੀਂ ਆਹ ਕਰੇ, ਨਾ, ਨਾ, ਇਹ ਸਾਡਾ ਆਪਣਾ ਆਪ ਹੀ ਹੈ ਸਾਰਾ ਆ, ਵੀ ਸਾਡੇ ਹੀ ਸਾਰਾ ਪਰਿਵਾਰ ਆ ਤੇ ਇੱਕ ਸਾਡਾ ਫਰਜ਼ ਬਣਦਾ ਤੇ ਅਸੀਂ ਸੇਵਾ ਕਰੀਏ। ਹੈਂ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।